ਸੰਗਰੂਰ ਦੇ ਕਲਾਸਿਕ ਹੋਟਲ ਵਿਖੇ ਅੱਜ ਇੱਕ ਸਾਹਿਤਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪ੍ਰਸਿੱਧ ਨਾਵਲਕਾਰ ਬਲਦੇਵ ਸਿੰਘ ਸੜਕਨਾਮਾ ਦੇ ਨਾਵਲ ਜਿਊਣਾ ਮੌੜ ਤੇ ਆਧਾਰਿਤ ਆਲੋਚਨਾ ਪੁਸਤਕ ਰਿਲੀਜ਼ ਕੀਤੀ ਗਈ, ਜਿਸ ਵਿੱਚ ਡਾਕਟਰ ਸਿਮਰਨ ਸੇਠੀ ਅਤੇ ਡਾਕਟਰ ਮਨਪ੍ਰੀਤ ਕੌਰ ਧਾਲੀਵਾਲ ਹੋਰਾਂ ਨੇ ਸੰਪਾਦਕ ਵਜੋਂ ਕੰਮ ਕੀਤਾ ਹੈ। ਇਸ ਸਮਾਗਮ ਵਿੱਚ ਦੂਸਰੀ ਕਿਤਾਬ ਡਾਕਟਰ ਮਨਪ੍ਰੀਤ ਕੌਰ ਧਾਲੀਵਾਲ ਹੋਰਾਂ ਦਾ ਕਾਵਿ ਸੰਗ੍ਰਹਿ ਪਹਿਚਾਨ ਰਿਲੀਜ਼ ਕੀਤੀ ਗਈ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨ ਲਈ ਪਹੁੰਚੇ ਨਾਵਲਕਾਰ ਬਲਦੇਵ ਸਿੰਘ ਸੜਕਨਾਮਾ ਹੋਰਾਂ ਨੇ ਕਿਹਾ,
ਸ਼ਾਹੂਕਾਰ ਪਿੰਡ ਦੇ ਅੱਧੇ ਲੋਕਾਂ ਨੂੰ, ਸਧਾਰਨ ਬੰਦਿਆਂ ਨੂੰ ਕਰਜ਼ਾ ਦਿੰਦਾ ਹੈ ਤੇ ਸਾਰੀ ਉਮਰ ਤੱਕ ਉਹਨੂੰ ਕਰਜ਼ਾਈ ਬਣਾ ਸਕਦਾ, ਭਾਵੇਂ ਉਹ ਉਸ ਤੋਂ ਪੰਜ ਗੁਣਾ ਜ਼ਿਆਦਾ ਪੈਸੇ ਉਹ ਹੌਲੀ ਹੌਲੀ ਮੋੜਦੇ ਨੇ।
ਇਸ ਮੌਕੇ ਸੰਪਾਦਕ ਡਾਕਟਰ ਸਿਮਰਨ ਸੇਠੀ ਹੋਰਾਂ ਨੇ ਆਪਣੇ ਵਿਚਾਰਾਂ ਵਿੱਚ ਕਿਹਾ,
ਜਿਸ ਕਿਰਦਾਰ ਨੂੰ ਪੰਜਾਬ ਨੇ ਘੜਿਆ, ਉਹ ਕਿਰਦਾਰ ਉੱਥੇ ਜਿਊਣੇ ਦੇ ਵਿੱਚ ਸਾਨੂੰ ਨਜ਼ਰ ਆਉਂਦਾ।
ਨਾਵਲਕਾਰ ਬਲਦੇਵ ਸਿੰਘ ਸੜਕਨਾਮਾ ਹੋਰਾਂ ਨੇ ਅੱਜ ਦੇ ਸਮਾਗਮ ਬਾਰੇ ਜਾਣਕਾਰੀ ਦਿੱਤੀ ਅਤੇ ਕਿਤਾਬ ਬਾਰੇ ਵਿਚਾਰ ਪੇਸ਼ ਕੀਤੇ। ਸੜਕਨਾਮਾ ਸਾਹਿਬ, ਅੱਜ ਸੰਗਰੂਰ ਤੁਹਾਡੀ ਫੇਰੀ ਹੈ, ਕੀ ਕਾਰਨ ਰਿਹਾ?
ਅੱਜ ਇੱਥੇ ਇੱਕ ਸਾਹਿਤਕ ਸਮਾਗਮ ਹੋਇਆ ਹੈ, ਜਿਹਦੇ 'ਚ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਨੇ। ਇੱਕ ਕਿਤਾਬ ਜਿਊਣਾ ਮੌੜ ਦੇ ਉੱਤੇ ਆਲੋਚਨਾ ਦੀ ਪੁਸਤਕ ਹੈ, ਜਿਹੜੀ ਡਾਕਟਰ ਹਰਸਿਮਰਨ ਕੌਰ ਸੇਠੀ ਤੇ ਡਾਕਟਰ ਮਨਪ੍ਰੀਤ ਕੌਰ ਧਾਲੀਵਾਲ ਨੇ ਸਾਂਝੇ ਤੌਰ ਤੇ ਸੰਪਾਦਿਤ ਕੀਤੀ ਹੈ। ਦੂਸਰੀ ਕਿਤਾਬ ਪਹਿਚਾਣ ਕਵਿਤਾ ਤੇ ਰਿਲੀਜ਼ ਹੋਈ ਹੈ, ਜਿਹੜੀ ਡਾਕਟਰ ਮਨਪ੍ਰੀਤ ਕੌਰ ਧਾਲੀਵਾਲ ਨੇ ਲਿਖੀ ਹੋਈ ਹੈ।
ਸੜਕਨਾਮਾ ਸਾਹਿਬ, ਤੁਹਾਡਾ ਜਿਹੜਾ ਜਿਊਣਾ ਮੌੜ ਨਾਵਲ ਹੈ, ਆਲੋਚਨਾਤਮਕ ਤੌਰ ਤੇ ਅੱਜ ਇੱਕ ਦੋ ਵੱਡੇ ਵਿਦਵਾਨਾਂ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਉਹਦੇ ਉੱਪਰ ਗੱਲਬਾਤ ਕੀਤੀ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਜਿਊਣਾ ਮੌੜ ਦਾ ਜਿਹੜਾ ਨਾਇਕ ਹੈ, ਜਿਹੜਾ ਕਿਰਦਾਰ ਹੈ, ਉਹ ਲੋਕਾਂ ਦੇ ਵਿੱਚ ਹੋਰ ਤਰੀਕੇ ਦਾ, ਪਰ ਤੁਹਾਡਾ ਜਿਹੜਾ ਨਾਵਲ ਹੈ ਕੁਝ ਹੋਰ ਦਿਖਾਉਂਦਾ, ਕਿਵੇਂ ਦੇਖਦੇ ਹੋ ਇਸ?
ਨਹੀਂ ਦੇਖੋ, ਮੈਂ ਪਹਿਲਾਂ ਗੱਲ ਕਰ ਚੁੱਕਿਆ ਹਾਂ ਵੀ ਜਿਹੜਾ ਜਿਊਣਾ ਮੌੜ ਹੈ ਉਹ ਕਿੱਸਾਕਾਰਾਂ ਦਾ ਜਿਊਣਾ ਮੌੜ ਹੋਰ ਹੁੰਦਾ ਹੈ। ਜਿਹੜਾ ਸਾਹਿਤਕ ਪੱਧਰ ਤੇ ਜਦੋਂ ਅਸੀਂ ਕਿਸੇ ਵੀ ਨਾਇਕ ਦੀ ਗੱਲ ਕਰਦੇ ਹਾਂ, ਚਾਹੇ ਜਿਊਣਾ ਮੌੜ ਹੈ, ਚਾਹੇ ਬੰਦਾ ਬਹਾਦਰ ਹੈ, ਚਾਹੇ ਦੁੱਲਾ ਭੱਟੀ ਹੈ ਜਾਂ ਭਗਤ ਸਿੰਘ ਵਰਗੇ, ਉਹਨਾਂ ਨੇ ਲੇਖ ਉਹਨਾਂ ਨੇ ਧਰਾਤਲ ਤੇ ਔਰ ਜ਼ਮੀਨੀ ਹਕੀਕਤ ਦੇਖ ਕੇ ਦੇਖਣਾ ਹੁੰਦਾ ਹੈ। ਉਹ ਕੋਈ ਕਰਾਮਾਤੀ ਪਾਤਰ ਨਹੀਂ ਹੁੰਦੇ, ਉਹ ਸਾਡੇ ਸਮਾਜ 'ਚੋਂ ਹੀ ਹੁੰਦੇ ਨੇ ਔਰ ਉਹਨਾਂ ਦੇ ਜਿਹੜੇ ਜਿਹੜੇ ਕਾਰਜ ਨੇ ਉਹ ਜਿਹੜੇ ਹੋਰਾਂ ਨਾਲੋਂ ਬਿਲਕੁਲ ਵੱਖਰੇ ਹੁੰਦੇ ਨੇ।
ਸੜਕਨਾਮਾ ਸਾਹਿਬ, ਜਿਸ ਤਰੀਕੇ ਨਾਲ ਨਵੇਂ ਜਿਹੜੇ ਲੇਖਕ ਨੇ ਉਹ ਇਹ ਜਿਹੇ ਜਿਹੜੇ ਸਾਡੇ ਲੋਕ ਨਾਇਕ ਰਹੇ ਨੇ ਉਹਨਾਂ ਨੂੰ ਲਿਖਣ ਦਾ ਯਤਨ ਕਰਦੇ ਨੇ, ਤੁਹਾਡਾ ਜਿਹੜਾ ਸਫ਼ਰ ਹੈ ਵੱਡਾ ਸਾਹਿਤਕ ਸਫ਼ਰ ਹੈ ਔਰ ਬਹੁਤ ਤੱਥ ਪੜਚੋਲ ਜਿਵੇਂ ਗੱਲਾਂ ਹੋਈਆਂ ਤੁਸੀਂ ਕਰਕੇ ਕਿਸੇ ਵੀ ਨਾਇਕ ਦੀ ਜਿਹੜੀ ਉਹ ਕਹਾਣੀ ਸਿਰਜਦੇ ਹੋ, ਕੀ ਸੁਨੇਹਾ ਨਵੇਂ ਲੇਖਕਾਂ ਨੂੰ ਦੇਖਣਾ ਦੇਣਾ ਚਾਹੋਗੇ?
ਨਵੇਂ ਲੇਖਕਾਂ ਨੂੰ ਅੱਜ ਕੱਲ੍ਹ ਪਹਿਲੀ ਤਾਂ ਗੱਲ ਹੈ ਵੀ ਨਵੇਂ ਲੇਖਕ ਸਮਝਦੇ ਵੀ ਅਸੀਂ ਪੁਰਾਣਿਆਂ ਨਾਲੋਂ ਬਹੁਤ ਜ਼ਿਆਦਾ ਸਮਝਦਾਰ ਹੈ, ਸੂਝਵਾਨ ਹੈ, ਪੁਰਾਣਿਆਂ ਨੂੰ ਤਾਂ ਆਉਂਦਾ ਕੁਛ ਨਹੀਂ, ਨਾ ਹੀ ਉਹ ਉਹਨਾਂ ਨੂੰ ਕੋਈ ਅਸੀਂ ਇਸ ਤਰ੍ਹਾਂ ਦੀ ਸਮਝ ਸਲਾਹ ਵੀ ਦੇ ਸਕਦੇ ਹਾਂ, ਪਰ ਉਹ ਬਹੁਤ ਕਾਹਲ ਵਿੱਚ ਨੇ ਜਿਹੜੇ ਨਵੇਂ ਲੇਖਕ ਨੇ। ਸਾਹਿਤ ਵਿੱਚ ਕੋਈ ਸ਼ਾਰਟਕਟ ਨਹੀਂ ਹੁੰਦਾ, ਇਹ ਬਹੁਤ ਮੈਰਾਥਨ ਦੌੜ ਵਰਗਾ, ਇੱਕ ਤਪੱਸਿਆ ਵਰਗਾ ਕੰਮ ਹੁੰਦਾ, ਬੜੀ ਸਾਧਨਾ ਵਾਲਾ ਕੰਮ ਹੁੰਦਾ ਔਰ ਬੜਾ ਸਹਿਜ ਚੱਲਣ ਵਾਲਾ ਇਹ ਕਾਰਜ ਹੁੰਦਾ। ਇਸ ਕਰਕੇ ਨਵੇਂ ਲੇਖਕ ਜਿਹੜੇ ਹੈ ਉਹ ਉਹਨਾਂ ਨੂੰ ਵੀ ਕੁਝ ਨਾ ਕੁਝ ਪੁਰਾਣੇ ਜਿਹੜੇ ਲੇਖਕ ਨੇ, ਸਾਡੇ ਵੱਡੇ ਲੇਖਕ ਨੇ, ਸਾਤੋਂ ਪਹਿਲਾਂ ਹੋਰ ਸੀ, ਸਾਤੋਂ ਜਦੋਂ ਅਸੀਂ ਸਾਡੇ ਅੱਗੇ ਹੋਰ ਆਉਣਗੇ ਔਰ ਇਸ ਤਰ੍ਹਾਂ ਦਾ ਕਰਮ ਨੇ ਚੱਲਦੇ ਰਹਿਣਾ ਹੈਗਾ। ਉਹਨਾਂ ਨੂੰ ਜ਼ਰੂਰ ਆਪਣੇ ਪਹਿਲਾਂ ਦੇ ਜਿਹੜੇ ਲੇਖਕ ਹੈ ਉਹਨਾਂ ਨੂੰ ਪੜ੍ਹ ਕੇ ਉਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਔਰ ਉਹਨਾਂ ਦੇ ਕਿਰਦਾਰ ਨੂੰ ਔਰ ਜਿਸ ਤਰ੍ਹਾਂ ਦੇ ਉਹ ਵਿਵਹਾਰ ਕਰਦੇ ਨੇ ਆਪਣੇ, ਚਾਹੇ ਉਹ ਰਚਨਾ ਵਿੱਚ ਹੈ, ਚਾਹੇ ਸਮਾਜ ਵਿੱਚ ਹੈ, ਚਾਹੇ ਉਹਨਾਂ ਦੇ ਨਿੱਜੀ ਹੈ, ਉਹਨਾਂ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਣਾ ਚਾਹੀਦਾ ਉਹਨਾਂ ਨੂੰ।
ਬਹੁਤ ਬਹੁਤ ਇਸ ਮੌਕੇ ਡਾਕਟਰ ਅਰਵਿੰਦਰ ਕੌਰ ਕਾਕੜਾ ਨੇ ਵੀ ਕਿਤਾਬ ਦੇ ਉੱਪਰ ਆਪਣੇ ਵਿਚਾਰ ਪੇਸ਼ ਕੀਤੇ।